ਸ਼ਾਲਸ਼ੀ ਜੀ ਅਮਰਸਰ ਸਾਹਿਬ ਤੋਂ 12 ਕਿਲੋਮੀਟਰ ਦੂਰ ਛੋਟਾ ਮਾਨਾਂਵਾਲਾ ਵਿਖੇ ਪੀਰ ਬਾਬਾ ਫਜ਼ਲ ਸ਼ਾਹ ਜੀ ਦਾ ਸਲਾਨਾ urs ਬੜੇ ਪਿਆਰ ਸਤਿਕਾਰ ਪ੍ਰਬੰਧਕ ਕਮੇਟੀ ਵੱਲੋਂ ਤੇ ਪਿੰਡ ਦੀ ਪਤਵੰਤੇ ਸੱਜਣਾ ਦੇ ਵੱਲੋਂ ਸਾਧ ਸੰਗਤ ਦੇ ਵੱਲੋਂ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਮਨਾਇਆ ਗਿਆ ਇਸ ਮੇਲੇ ਦੇ ਦੌਰਾਨ ਸੂਫੀਆਂ ਦੀ ਗਾਇਕਾ ਨੂਰਾ ਸਿਸਟਰ ਦੇ ਵੱਲੋਂ ਸਰੋਤਿਆਂ ਨੂੰ ਕਈ ਘੰਟੇ ਆਪਣੀਆਂ ਕਵਾਲੀਆਂ ਦੇ ਨਾਲ ਕੀਲੀ ਰੱਖਿਆ ਆਓ ਵੇਖੀ ਇਸ ਮੇਲੇ ਦੀ ਪੂਰੀ ਰਿਪੋਰਟ ਜਿੰਨੇ ਮੇਰਾ ਤੁਮ ਦੇਖ ਕੇ ਛੋਕ ਦੇ ਨਾ ਨਿਕਲੇ ਹੱਡਾਂ ਚੋਂ ਕਿਸੇ ਦਾ ਲਾਣਾ ਉਲਝਿਆ ਤਾਣਾ ਜਾਂ ਮਰ ਦਸਿਆਣਾ ਭਈ ਆਉਂਦੇ ਸਿਰ ਕਟਿਆ ਚੋ ਅੱਜ ਪਿੰਡ ਮਾਨਾ ਵਾਲਾ ਖੁਰਦੇ ਵਿੱਚ ਸਲਾਨਾ ਮੇਲਾ ਬੜੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਜਿਸ ਦੇ ਵਿੱਚ ਲੰਗਰ ਦਾ ਪ੍ਰਬੰਧ ਪੂਰਾ ਹੈ ਹਰ ਸਾਲ ਦੀ ਤਰ੍ਹਾਂ ਇੱਥੇ ਸਿੰਗਰ ਵੀ ਸਿੰਗਰ ਵੀ ਪਰਫਾਰਮ ਕਰਦੇ ਆ ਜਿਦੇ ਵਿੱਚ ਨੂਗਾ ਸਿਸਟਰ ਤੇ ਠੰਡੇ ਮਿੱਠੇ ਚਲਦੀਆਂ ਸ਼ਕੀਲਾਂ ਲੱਗੀਆਂ ਤੇ ਸ਼ਾਮ ਨੂੰ ਕਮੇਡੀ ਦਾ ਸ਼ੋਅ ਮੈਚ ਅੱਜ ਸਾਡੇ ਪਿੰਡ ਮਾਨਾ ਵਾਲਾ ਖੁਰਦੇ ਵਿੱਚ ਮੇਲਾ ਕਰਵਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਸੰਧੂ ਪਰਿਵਾਰ ਦਾ ਬਹੁਤ ਵਧੀਆ ਹੱਥ ਹੈ ਜੋ ਕਿ ਦਵਿੰਦਰ ਸਿੰਘ ਲਾਲੀ ਭਾਜੀ ਜਸਮਿੰਦਰ ਸਿੰਘ ਸੰਧੂ ਸਾਹਿਬ ਇਹਨਾਂ ਦੋਵਾਂ ਦੀ ਬੜੀ ਰਹਿਮਾਈ ਥਲੇ ਮੇਲਾ ਕਰਵਾਇਆ ਜਾਂਦਾ ਇਹਨਾਂ ਦਾ ਬਹੁਤ ਸਹਿਯੋਗ ਹੈ ਮੇਲੇ ਨਾਲ ਧੰਨਵਾਦ ਧੰਨ ਧੰਨ ਬਾਬਾ ਪਰਜਲ ਸ਼ਾਹ ਦੀ ਕਿਰਪਾ ਦੇ ਨਾਲ ਜੋ ਹਰ ਤਰ੍ਹਾਂ ਦਾ ਸਲਾਹਨਾ ਮੇਲਾ ਮਨਾਇਆ ਜਾਂਦਾ ਹੈ ਬਹੁਤ ਸ਼ੁਕਰਗੁਜ਼ਾਰ ਹਾਂ ਮਹਾਰਾਜ ਦਾ ਕਿ ਇਹਨਾਂ ਦੀ ਕਿਰਪਾ ਦੇ ਨਾਲ ਹਰ ਤਰ੍ਹਾਂ ਦਾ ਇੱਥੇ ਪ੍ਰਬੰਧ ਕੀਤਾ ਗਿਆ ਸੇਵਾਦਾਰਾਂ ਵੱਲੋਂ ਪਿੰਡ ਦੇ ਸਹਿਯੋਗ ਨਾਲ ਸਾਡੀ ਸਮੁੱਚੀ ਟੀਮ ਜੋ ਸਾਡੇ ਸਰਪੰਚ ਸਾਹਿਬ ਕਲਸ਼ੇਰ ਸਿੰਘ ਜੀ ਖਲੋਤੇ ਨੇ ਨਾਲ ਔਰ ਪੂਰੀ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਮੇਲਾ ਕਰਾਇਆ ਜਾਂਦਾ ਵਾ ਜੀ ਉਥੇ ਹਰ ਤਰ੍ਹਾਂ ਦਾ ਸੇਵਾਦਾਰਾ ਮੰਨੋ ਪ੍ਰਬੰਧ ਕੀਤਾ ਰਿਹਾ ਜੋ ਲੰਗਰ ਦਾ ਹਰ ਤਰ੍ਹਾਂ ਦਾ ਪ੍ਰਬੰਧ ਇੱਥੇ ਮੌਜੂਦ ਹੈ ਵਾ ਜੀ ਜਿਹੜਾ ਨਸ਼ਿਆਂ ਦੇ ਵਿੱਚ ਨੌਜਵਾਨ ਜਾ ਰਹੇ ਨੂੰ ਕੋ ਮੈਸੇਜ ਹੀ ਦੇਣਾ ਚਾਹੁੰਦੇ ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਆ ਜੀ ਕਿ ਨਸ਼ਿਆਂ ਤੋਂ ਦੂਰ ਰਹਿਣ ਇਹ ਪਰਿਵਾਰ ਦੀ ਪੂਰੀ ਦੀ ਬਰਬਾਦੀ ਇੱਕ ਇਨਸਾਨ ਦੀ ਬਰਬਾਦੀ ਨਹੀਂ ਹੈ ਉਹ ਔਰ ਨਸ਼ਾ ਐਸੀ ਦਲਦਲ ਹੈ ਜੋ ਕਿ ਬੰਦਾ ਗਾਂਹ ਦੀ ਤਰ੍ਹਾਂ ਤਸਦਾ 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 ਸੀ ਜਾਂਦਾ ਹੈ ਔਰ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਅਤੇ ਛੱਡ ਕੇ ਤੇ ਗੁਰੂ ਚਰਨਾਂ ਦੇ ਵਿੱਚ ਲੱਗਣ ਜੋ ਕਿ ਮਹਾਰਾਜ ਇਹਨਾਂ ਨੂੰ ਸਮੱਤ ਬਖਸ਼ੇ ਸਾਰਿਆਂ ਨੂੰ ਮਿਸਤੂ ਆਪ ਕਿਹੜਾ ਚੰਗਾ ਜੰਗਿਆਰਾ ਵੀ ਨਹੀਂ ਤੇੰਦਾ ਜੰਗਿਆਰਾ ਵੀ ਨਹੀਂ ਤੇੰਦਾ ਉਹ ਦਿਨੇ ਅਸੀਂ ਆਪੋਂ ਦਾ ਗਾਤੀ ਪਹਿਣ ਵੀ ਨਹੀਂ ਦੇ ਤੈ ਇਸ਼ਕ ਨੇ ਦਲੇ ਸੋਹਣੀ ਬਾੜੀ ਵਿੱਚ ਪਾਣੀ ਉਹ ਪਜ ਘੜੇ ਦਾ ਪਣ ਤੇ ਉਹ ਦਿੱਤੀਓ ਨਮਾ